ਸਰ, ਕੀ ਨਾਮ ਆ, ਕਿਹੜੀ ਜਥੇਬੰਦੀ ਤੇ ਹੋ ਤੇ ਕਿੱਥੇ ਪਹੁੰਚੇ ਹੋ?
ਮੈਂ ਜੀ ਕਾਕਾ ਸਿੰਘ, ਪਿੰਡ ਖੁੰਡੇ ਹਲਾਲ, punjab ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ ਹਾਂ।
ਕਿਹੜੀ ਜਗ੍ਹਾ ਪਹੁੰਚੇ ਹੋ?
ਅਸੀਂ ਪਿੰਡ ਬੁੜੇ ਗੁੱਜਰ ਆ।
ਕੀ ਮਾਮਲਾ ਕੀ ਹੈ?
ਮਾਮਲਾ ਇਹੀ ਹੈ ਜੀ, ਜੋ ਸਰਕਾਰ ਲੋਕਾਂ ਨਾਲ ਬੜੇ ਬੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਤੇ ਲੋਕਾਂ ਦਾ ਜੋ ਪਿਛਲੀਆਂ ਸਰਕਾਰਾਂ ਸੀ ਉਹਨਾਂ ਤੋਂ ਦੁਖੀ ਹੋਇਆਂ ਨੇ ਆਪ ਵਾਲਿਆਂ ਦਾ ਬਦਲਾਅ ਲੈ ਕੇ ਆਂਦਾ, ਤਾਂ ਬਦਲਾਅ ਐਡਾ ਵੱਡਾ ਲੈ ਕੇ ਆਂਦਾ ਕਿ ਇਹਨਾਂ ਦੇ ਬਾਨਵੇਂ ਬੰਦੇ ਜਿਹੜੇ ਉਹ ਜਿਤਾਤੇ। ਪਰ ਬਾਨਵੇਂ ਬੰਦੇ ਜਿੱਤਣ ਦੇ ਕਾਰਨ ਕਰਕੇ ਉਹ ਸੱਤਾ ਦਾ ਇੰਨਾ ਨਸ਼ਾ ਚੜ੍ਹ ਗਿਆ ਇਹਨਾਂ ਨੂੰ ਕਿ ਅੱਜ ਖੇਤ ਮਜ਼ਦੂਰਾਂ ਨੂੰ ਇਹਨਾਂ ਨੇ ਵਿਸਾਰਿਆ ਹੋਇਆ ਨੇ। ਖੇਤ ਮਜ਼ਦੂਰਾਂ ਦੀ ਤੁਸੀਂ ਕੋਈ ਵੀ ਬੈਟ, ਕੋਈ ਅਖਬਾਰ ਚੱਕ ਕੇ ਵੇਖ ਲਓ, ਕਿਤੇ ਵੀ ਮਜ਼ਦੂਰਾਂ ਦਾ ਮਜ਼ਦੂਰ ਸ਼ਬਦ ਨਹੀਂ ਕਿਹਾ ਹੈ। ਇਹ ਮੁੱਖ ਮੰਤਰੀ ਦਾ ਮੂੰਹ ਫੁੱਟ ਜੇ ਕਿ ਇਹਨੇ ਅੱਜ ਤੱਕ ਮਜ਼ਦੂਰਾਂ ਨੂੰ ਮਜ਼ਦੂਰ ਸ਼ਬਦ ਕਿਹਾ ਹੋਵੇ। ਮਜ਼ਦੂਰਾਂ ਨੂੰ ਸਹੂਲਤਾਂ ਦੇਣੀਆਂ ਤਾਂ ਦੂਰ ਦੀ ਗੱਲ, ਜਿਹੜੇ ਮਜ਼ਦੂਰਾਂ ਦਾ ਨਾਂ ਲੈਂਦੇ ਨੂੰ ਉਹਨੂੰ ਇਹ ਕੋਹੜ ਚੱਲਦਾ ਹੈ, ਉਹਨੂੰ ਇਸ ਗੱਲ ਤੇ ਮਜ਼ਦੂਰਾਂ ਤੇ ਨਫ਼ਰਤ ਆਉਂਦੀ ਹੈ ਕਿ ਮਜ਼ਦੂਰਾਂ ਨੂੰ ਹੁਣ ਕਿਉਂ ਨਾਂ ਲੈਣਾ ਹੈ। ਇਸ ਕਰਕੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਖਾਸ ਕਰਕੇ ਸਾਡੀਆਂ ਭੈਣਾਂ ਨਾਲ, ਕਿਉਂਕਿ ਵੋਟਾਂ ਲੈਣ ਮੌਕੇ ਤਾਂ ਬਹੁਤ ਵੱਡੇ ਵੱਡੇ ਲਾਰੇ ਲਾ ਦਿੰਦੇ, ਬਹੁਤ ਵੱਡੇ ਵੱਡੇ ਵਾਅਦੇ ਕਰ ਲੈਂਦੇ, ਪਰ ਉਹ ਵਾਅਦੇ ਆ ਜਿਹੜੇ ਉਹ ਵਫਾ ਨਹੀਂ ਹੁੰਦੇ, ਵਾਅਦੇ ਉਹ ਲਾਗੂ ਨਹੀਂ ਹੁੰਦੇ। ਫਿਰ ਉਹ ਵਾਅਦੇ ਤਗੜੇ ਲੋਕਾਂ ਦੇ ਕੀਤੇ ਜਾਂਦੇ, ਉਹਨਾਂ ਜ਼ਗੀਰਦਾਰਾਂ ਦੇ ਕੀਤੇ ਜਾਂਦੇ, ਸਰਮਾਏਦਾਰਾਂ ਦੇ ਕੀਤੇ ਜਾਂਦੇ, ਇਹਨਾਂ ਲੋਕਾਂ ਨੂੰ ਥੱਲੇ ਭੁੱਲ ਜਾਂਦੇ ਨੇ ਵੀ ਜਿਨ੍ਹਾਂ ਤੋਂ ਵੋਟਾਂ ਲਈਆਂ ਹੁੰਦੀਆਂ। ਹੁਣ ਸਭ ਤੋਂ ਵੱਡਾ ਪਹਿਲਾਂ ਤੁਸੀਂ ਦੇਖੋ, ਬਦਲਾਅ ਵਾਲਿਆਂ ਨੇ ਕਿ- ਜਿਹੜੇ ਕਹਿੰਦੇ ਬਦਲਾਅ ਕਰਾਂਗੇ, ਤਬਦੀਲੀ ਲੈ ਕੇ ਆਵਾਂਗੇ, ਉਹ ਤਬਦੀਲੀ ਵਾਲਿਆਂ ਨੇ ਔਰਤਾਂ ਦੇ ਖਾਤਿਆਂ 'ਚ ਹਜੇ ਹਜ਼ਾਰ ਹਜ਼ਾਰ ਨਹੀਂ ਪਾਇਆ, ਜਿਹੜੇ ਲਗਭਗ ਅੱਜ ਜੇ ਤੁਸੀਂ ਐ ਕਹਿਣਾ ਹੋਵੇ ਕਿ ਸਾਢੇ ਤਿੰਨ ਸਾਲ ਦੇ ਉੱਪਰ ਹੋਣ ਵਾਲਾ, ਹਜੇ ਕਿਸੇ ਔਰਤ ਦੇ ਖਾਤੇ 'ਚ ਦੁੱਕੀ ਨਹੀਂ ਪਾਈ ਇਹਨਾਂ ਨੇ। ਬਜ਼ੁਰਗਾਂ ਨੂੰ ਕਿਹਾ ਸੀ ਕਿ ਅਸੀਂ ਉਹਨਾਂ ਦੀ ਪੈਨਸ਼ਨ ਆ ਜਿਹੜੀ ਉਹ ਪੱਚੀ ਸੌ ਕਰਾਂਗੇ, ਪਰ ਹਜੇ ਉਹੀ ਬਜ਼ੁਰਗ ਆ ਜਿਹੜੇ ਸਾਡੇ ਪੰਦਰਾਂ ਪੰਦਰਾਂ ਸੌ ਤੋਂ ਤਰਸ ਰਹੇ ਆ, ਯਬਕ ਰਹੇ ਆ, ਪੰਦਰਾਂ ਪੰਦਰਾਂ ਸੌ ਵੀ ਲੰਗੇ ਡੰਗ ਮਿਲਦਾ ਹੈ। ਮਜ਼ਦੂਰਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਮਜ਼ਦੂਰਾਂ ਨੂੰ ਘਰ ਦੇ ਮਾਲਕੀ ਦੇ ਹੱਕ ਦੇਵਾਂਗੇ, ਅਸੀਂ ਉਹਨਾਂ ਨੂੰ ਘਰ ਦੇ ਮਾਲਕ ਬਣਾ ਕੇ ਦੇਵਾਂਗੇ ਤੇ ਉਹਨਾਂ ਦੀਆਂ ਘਰਾਂ ਦੀਆਂ ਰਜਿਸਟਰੀਆਂ ਕਰਾ ਕੇ ਦੇਵਾਂਗੇ। ਮਾਂ ਦੇ ਪੁੱਤਾਂ ਨੇ ਇੱਕ ਪਿੰਡ 'ਚ ਨਹੀਂ ਕਿਤੇ ਰਜਿਸਟਰੀ ਕਰਾਈ, ਇੱਕ ਜ਼ਿਲ੍ਹੇ 'ਚ ਨਹੀਂ ਕਰਾਈ। ਮਜ਼ਦੂਰਾਂ ਨੂੰ ਸਿਰ ਚੜ੍ਹੇ ਹੋਏ ਕਰਜ਼ਿਆਂ ਦੀ ਗੱਲ ਸੀ ਕਿ ਕਹਿੰਦੇ ਸੀ ਮਜ਼ਦੂਰਾਂ ਸਿਰ ਚੜ੍ਹੇ ਹੋਏ ਕਰਜ਼ੇ ਆ, ਸਾਰਿਆਂ ਤੇ ਲੀਕ ਮਾਰਾਂਗੇ, ਕਿਸੇ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ ਕੀਤਾ। ਮਜ਼ਦੂਰਾਂ ਦੇ ਪਲਾਟ ਦੇਣ ਵਾਲੀ ਗੱਲ ਸੀ ਕਿ ਜਿਹੜੇ ਮਜ਼ਦੂਰ ਅੱਜ ਮ- ਘੁਰਨਿਆਂ 'ਚ ਰਹਿ ਰਹੇ ਨੇ, ਬਾਪੂ ਦੇ ਦੋ ਮੁੰਡੇ ਵਿਆਹੇ ਗਏ, ਇੱਕ ਬਾਪੂ ਨੇ, ਉਹ ਪੰਜ ਮਰਲੇ ਦਿਨ ਇਕੱਠੀਆਂ ਕਰ ਰਹੇ ਨੇ, ਜਿਹੜੇ ਡੂਢ ਡੂਢ ਮਰਲੇ 'ਚ ਰਹਿ ਰਹੇ ਨੇ। ਇਹਨਾਂ ਨੇ ਕਿਤੇ ਪੰਚਾਇਤੀ ਜ਼ਮੀਨ 'ਚ ਮਜ਼ਦੂਰਾਂ ਨੂੰ ਇੱਕ ਪਲਾਟ ਦਾ ਟੋਟਾ ਨਹੀਂ ਦਿੱਤਾ। ਮਜ਼ਦੂਰਾਂ ਨੂੰ ਸਿਰ ਚੜ੍ਹੇ ਕਰਜ਼ੇ ਦੀ ਗੱਲ ਹੈ। ਮਜ਼ਦੂਰਾਂ ਦੀ ਕਣਕ ਆ ਜਿਹੜੀ ਤੁਸੀਂ ਦੇਖੋ, ਪਹਿਲਾਂ ਸਾਡੇ ਮਜ਼ਦੂਰਾਂ ਨੂੰ ਕਿਤੇ ਨਾ ਕਿਤੇ ਪੱਚੀ ਕਿਲੋ, ਤੀਹ ਕਿਲੋ ਦਾਣੇ ਮਿਲ ਜਾਂਦੇ ਸੀ, ਕਿ ਅੱਜ ਉਹ ਪੰਜ ਕਿੱਲਿਆਂ ਤੋਂ ਆ ਕੇ ਰਹਿ ਗਈ। ਜੇ ਕੋਈ ਬੰਦਾ ਕੁੱਕੜ ਵੀ ਰੱਖ ਲੈਂਦਾ ਨਾ, ਤੇ ਕੁੱਕੜਾਂ ਨੂੰ ਪੰਜ ਕਿਲੋ ਚੋਗਾ ਨਹੀਂ ਪੂਰਾ ਆਉਂਦਾ, ਪਰ ਸਾਡਾ ਇਹ ਭਗਵੰਤ ਮਾਨ ਸਾਡੇ ਮਜ਼ਦੂਰਾਂ ਨੂੰ ਪੰਜ ਕਿਲੋ ਦਾਣੇ ਦੇ ਕੇ ਉਹਨਾਂ ਦੀ ਗਰੀਬੀ ਕੱਢਦਾ ਕਿ ਅਸੀਂ ਗਰੀਬੀ ਕੱਢਤੀ, ਤੇ ਦਾਲ ਤਾਂ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਵਿਖਾਈ ਨਹੀਂ। ਇਸ ਕਰਕੇ ਜਿਹੜਾ ਅਸੀਂ ਤੀਹ ਤਰੀਕ ਨੂੰ ਜਿਹੜੀ ਆਪਣੇ ਆਪ ਨੂੰ ਬਲਜੀਤ ਕੌਰ, ਡਾਕਟਰ ਬਲਜੀਤ ਕੌਰ, ਉਹ ਜਿਹੜੀ ਆਪਣੇ ਆਪ ਨੂੰ ਐ ਕਹਾਉਂਦੀ ਹੈ ਕਿ ਮੈਂ ਤਾਂ ਮਜ਼ਦੂਰਾਂ ਚੋਂ ਜੰਮ ਪਾਲਾ, ਮਜ਼ਦੂਰਾਂ ਦੀ ਆ, ਪਰ ਅੱਜ ਤੱਕ ਉਹਦਾ ਮਜ਼ਦੂਰ ਪ੍ਰਤੀ ਕੋਈ ਸ਼ਬਦ ਆਇਆ? ਮਜ਼ਦੂਰਾਂ ਦੇ ਹੁਣ ਪਿੰਡਾਂ 'ਚ ਆਉਂਦੀ ਆ, ਮਜ਼ਦੂਰਾਂ ਦੇ ਘਰਾਂ 'ਚ ਉਹਨੂੰ ਵੜਦੀ ਨੂੰ ਸ਼ਰਮ ਆਉਂਦੀ ਆ, ਮਜ਼ਦੂਰਾਂ ਦੇ ਘਰਾਂ 'ਚ ਵੜਦੀ ਨੂੰ ਉਹਨੂੰ ਮੁਸ਼ਕ ਆਉਂਦਾ ਅੱਜ, ਕਿਉਂਕਿ ਅੱਜ ਉਹ ਉਹਨਾਂ ਤਗੜਿਆਂ ਦੀ ਹੋ ਕੇ ਰਹਿ ਗਈ, ਜ਼ਗੀਰਦਾਰਾਂ ਦੀ ਹੋ ਕੇ ਰਹਿ ਗਈ। ਜ਼ਗੀਰਦਾਰਾਂ ਦੇ ਘਰਾਂ 'ਚੋਂ ਉਹ ਚਾਹ ਪਾਣੀ ਪੀ ਕੇ ਜਾਂਦੀ, ਮਜ਼ਦੂਰਾਂ ਦੇ ਘਰਾਂ 'ਚ ਨਹੀਂ ਆਉਂਦੀ। ਇਸ ਕਰਕੇ ਅਸੀਂ ਤੀਹ ਤਰੀਕ ਨੂੰ ਇਸ ਬਲਜੀਤ ਕੌਰ ਦੇ ਮਲੋਟ ਇਸ ਗੱਲ ਲਈ ਧਰਨਾ ਦੇਣ ਜਾ ਰਹੇ ਹਾਂ ਕਿ ਜਿਹੜਾ ਪੱਚੀ ਸੌ ਬਜ਼ੁਰਗਾਂ ਨੂੰ ਕਿਹਾ ਸੀ ਉਹ ਲਾਗੂ ਕਰੋ, ਜਿਹੜੀ ਔਰਤਾਂ ਨੂੰ ਹਜ਼ਾਰ ਰੁਪਏ ਦੀ ਗੱਲ ਕਹੀ ਸੀ ਉਹ ਲਾਗੂ ਕਰੋ, ਮਜ਼ਦੂਰਾਂ ਦੇ ਡਿੱਗੇ ਕਮਰਿਆਂ ਦੇ ਉਹ ਪਾ ਕੇ ਦੇਣ ਵਾਲੀ ਗੱਲ ਹੈ, ਮਜ਼ਦੂਰਾਂ ਨੂੰ ਕਮਰਿਆਂ ਦੀ ਗਰੰਟਾਂ ਦੇਣ ਵਾਲੀ ਗੱਲ ਹੈ, ਮਜ਼ਦੂਰਾਂ ਦੇ ਜਿਹੜੇ ਘਰਾਂ ਦੀਆਂ ਰਜਿਸਟਰੀਆਂ ਦੇ ਕੇ ਨਹੀਂ ਗੱਲ ਆ, ਉਹ ਸਾਰੇ ਮਸਲਿਆਂ ਨੂੰ ਲੈ ਕੇ ਤੇ ਖਾਸ ਕਰਕੇ ਨਰੇਗਾ 'ਚ ਜੋ ਹੋ ਰਿਹਾ, ਨਰੇਗਾ 'ਚ ਅੱਗੇ ਤਾਂ ਇਹ ਕਹਿੰਦੇ ਸੀ ਵੀ ਕਾਂਗਰਸੀ ਕਬਜ਼ਾ ਕਰੀ ਬੈਠੇ, ਅਕਾਲੀ ਕਾਂਗਰਸ ਬੈਠੇ, ਤੇ ਹੁਣ ਤੁਹਾਡੇ ਝਾੜੂ ਵਾਲੇ ਕਰੀ ਬੈਠੇ ਨੇ। ਜਿਹੜੇ ਪਿੰਡ ਮਰਜ਼ੀ ਜਾ ਵੜੋ, ਜਿਹੜੀਆਂ ਪਹਿਲਾਂ ਐਪਾਂ ਚੱਲਦੀਆਂ ਸੀ ਉਹ ਐਪਾਂ ਸਾਰੀਆਂ ਬੰਦ ਕਰਾਤੀਆਂ ਨਾ ਇਹਨਾਂ ਨੇ। ਉਹ ਸਾਰੇ ਇਹਨਾਂ ਦੇ ਜਿਹੜੇ ਘੜੰਮ ਚੌਧਰੀ ਆ, ਜਿਹੜੇ ਉੱਥੇ ਕਬਜ਼ੀ ਚੱਟ ਨੇ, ਉਹ ਉਹਨਾਂ ਤੇ ਕਬਜ਼ਾ ਕਰੀ ਬੈਠੇ ਨੇ ਨਰੇਗਾ ਤੇ। ਇਸ ਕਰਕੇ ਭਰਾਵੋ, ਤੀਹ ਤਰੀਕ ਨੂੰ ਅਸੀਂ ਸਾਰੇ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਸਰਕਾਰ ਸਾਡੀਆਂ ਮੰਗਾਂ ਤੋਂ ਭੱਜੀ ਹੋਈ ਨੇ, ਮਜ਼ਦੂਰਾਂ ਨੂੰ ਅਣਗੌਲਿਆ ਕੀਤਾ ਹੋਇਆ, ਉਹ ਮੰਗਾਂ ਲਾਗੂ ਕਰਾਉਣ ਤੇ ਤੀਹ ਤਰੀਕ ਨੂੰ ਅਸੀਂ ਵੱਡੀ ਗਿਣਤੀ 'ਚ ਮੁਕਤਸਰ ਮਲੋਟ ਬੀਬੀ ਬਲਜੀਤ ਕੌਰ ਦੇ ਪਹੁੰਚ ਗਏ।
ਬੀਬੀ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ, ਕੀ ਮੰਗ ਹੈ ਤੁਹਾਡੀ?
ਬੁੜੇ ਗੁੱਜਰ ਦੇ ਰਹਿਣ ਵਾਲੇ ਆ ਜੀ ਤੇ ਆਪਣਾ ਬਲਜੀਤ ਕੌਰ ਨਾਮ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਜੀ, ਆਹੀ ਨਰੇਗਾ ਦਾ ਕੰਮ ਕਰਦੇ ਸੀਗੇ ਪਿਛਲੀ ਪੰਚਾਇਤ ਦੇ, ਉਦੋਂ ਦੇ ਪੈਸੇ ਰੁਕੇ ਹੋਏ ਅਜੇ ਤੱਕ ਸਾਡੇ ਨਹੀਂ ਆਏ।
ਕਿੰਨੇ ਪੈਸੇ ਰੁਕੇ ਜੀ, ਕਿੰਨਾ ਚਿਰ ਕੰਮ ਕੀਤਾ?
ਸੋਲਾਂ ਸਤਾਰਾਂ ਦਿਨਾਂ ਦੇ ਨਹੀਂ ਜੀ ਆਏ।
ਕਿ ਤੁਸੀਂ ਪੰਚਾਇਤ ਸਰਪੰਚ ਸਾਹਿਬ ਨੂੰ ਮਿਲੇ ਨਹੀਂ ਜੀ ਜਾਂ ਕਿਸੇ?
ਮਿਲੇ ਆ ਜੀ, ਉੱਥੇ ਮੁਕਤਸਰ ਵੀ ਅਸੀਂ ਜਾ ਜਾ ਕੇ ਬਹੁਤ ਗੇੜੇ ਲਾਏ, ਪਰ ਸਾਨੂੰ ਨਹੀਂ ਪੈਸੇ ਮਿਲ ਰਹੇ ਅਜੇ ਤੱਕ।
ਹੁਣ ਕੀ ਮੰਗ ਕਰਦੇ?
ਹੁਣ ਜੀ ਉਹਨਾਂ ਪੈਸਿਆਂ ਦੀ ਕਰਦੇ ਆ ਪਿਛਲਿਆਂ ਦੇ, ਉਦੋਂ ਬਾਅਦ ਅਸੀਂ ਨਹੀਂ ਨਰੇਗਾ ਚ ਲੱਗੇ। ਜਦੋਂ ਸਾਡੇ ਪਿਛਲੇ ਨਹੀਂ ਆਏ ਪੈਸੇ, ਉਦੋਂ ਬਾਅਦ ਨਹੀਂ ਅਸੀਂ ਕੰਮ ਕੀਤਾ।
Delhi crime nationalnews, ਨਜ਼ਰ ਸਭ ਪਰ।